ਹੈਲੋ ਗਾਇਸ, ਮੇਰੇ ਵੱਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਸੀਂ ਆਏ ਹਾਂ ਸਾਡੇ ਪਿੰਡ ਦੇ ਭੋਰੇ 'ਚ। ਇਹ ਸਾਡੇ ਪਿੰਡ 'ਚ ਹੀ ਹੈ ਤੇ ਇਹ ਲਗਭਗ ਸੌ ਡੇਢ ਸੌ ਸਾਲ ਪੁਰਾਣਾ ਹੈ। ਇੱਥੇ ਪੈਲੀ ਹੈ ਕਿਸੇ ਦੀ, ਉਹਨਾਂ ਦੀ ਮੋਟਰ ਹੈ। ਇੱਧਰ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਮੰਜੀਆਂ ਪਈਆਂ ਨੇ, ਇੱਥੇ ਆ ਕੇ ਬਹਿੰਦੇ ਹੁੰਦੇ ਨੇ। ਤੇ ਬਾਕੀ ਬਹੁਤ ਪੁਰਾਣੀ ਜਗ੍ਹਾ ਏ। ਤੇ ਬਾਕੀ ਆ ਜਾਓ, ਆਪਾਂ ਅੱਗੇ ਵੇਖਦੇ ਹਾਂ। ਤੇ ਪਹਿਲਾਂ ਸਾਵਨ ਕੁਮਾਰ ਜੀ ਤੋਂ ਦੋ ਵਿਚਾਰ ਲੈ ਲਈਏ ਕਿ ਇਹਨਾਂ ਨੂੰ ਕੀ ਕੁਝ।
ਹੈਲੋ ਗਾਇਜ਼, ਕਿਵੇਂ ਹੋ? I hope ਤੁਸੀਂ ਵਧੀਆ ਹੋਵੋਗੇ। ਤੇ ਅੱਜ ਅਸੀਂ ਆਪਣੇ ਪਿੰਡ ਦੀ ਜਗ੍ਹਾ ਲੋਕੇਸ਼ਨ ਤੁਹਾਨੂੰ ਦੱਸਾਂਗੇ। ਤਲਵੰਡੀ ਮਲਕ 'ਚ ਇਹ ਲੋਕੇਸ਼ਨ ਹੈ ਸਾਡੀ। ਤੇ ਤੁਸੀਂ ਆਹ ਦੇਖ ਸਕਦੇ ਹੋ, ਤੇ ਆਹ ਤੁਸੀਂ ਦੇਖ ਸਕਦੇ ਹੋ, ਇਹਨੂੰ ਭੋਰਾ ਕਹਿ
ਉੱਧਰ ਪਿੱਛੇ ਕਰ ਲਓ, ਉੱਧਰ ਪਿੱਛੇ।
ਇੱਧਰ ਤੈਨੂੰ ਭੋਰਾ ਕਿਹਾ ਜਾਂਦਾ।
ਇੱਧਰ ਵਿਖਾਉਂਦੇ ਹਾਂ ਅਸੀਂ ਤੁਹਾਨੂੰ।
ਅਸੀਂ ਤੁਹਾਨੂੰ ਦੂਰੋਂ ਦਿਖਾ ਦਈਏ ਪਹਿਲਾਂ।
ਇੱਧਰ ਵੇਖ ਸਕਦੇ ਹੋ ਤੁਸੀਂ ਸਾਡਾ ਪਿੰਡ। ਬਸ।
ਤੇ ਆ ਤੁਸੀਂ ਪਹਿਲਾਂ ਇੱਧਰ ਮਾੜੀ ਜਿਹੀ ਨਿਗਾਹ ਮਾਰ ਲਓ। ਇੱਧਰ ਦਿਖਾ ਬਈ ਠੇਕਾ ਇਹਨਾਂ ਨੂੰ ਦਿਖਾ। ਆ ਇੱਧਰ ਨਾਲ ਇਹਦੇ ਠੇਕਾ, ਜੁਗਨੀ ਠੇਕਾ ਜੀ ਨਾਮ ਲਿਖਿਆ ਹੋਇਆ। ਤੇ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਆਜੋ। ਕਾਫੀ ਪੁਰਾਣਾ ਜੀ ਇਹ, ਲਗਭਗ ਡੇਢ ਸੌ ਸਾਲ ਦਾ ਪੁਰਾਣਾ ਜੀ ਇਹ। ਜਿਹੜੇ ਸਾਡੇ ਪਿੰਡ ਦੇ ਬਜ਼ੁਰਗ ਨੇ ਉਹ ਕਹਿ ਰਹੇ ਨੇ, ਕਹਿੰਦੇ ਸਾਡੇ ਤੋਂ ਵੀ ਕਾਫੀ ਪੁਰਾਣਾ ਇਹ। ਤੇ ਆਹ ਤੁਸੀਂ ਕਮਰਾ ਦੇਖ ਸਕਦੇ ਹੋ ਜਿਹੜਾ ਕਿ ਬੰਦ ਪਿਆ, ਇਹਨੂੰ ਲੋਕ ਲੱਗਿਆ ਹੋਇਆ ਜੀ। ਤੇ ਆਹ ਮੋਟਰ ਹੈ ਇੱਧਰ ਅੱਗੇ ਨੂੰ ਮਰ ਲਗਾ।
ਇੱਕ ਚੀਜ਼ ਹੋਰ, ਤੁਸੀਂ ਸਾਡਾ ਮਾਈਕ ਵੇਖ ਸਕਦੇ ਹੋ, ਅਸੀਂ ਅਪਗ੍ਰੇਡ ਕਰ ਲਿਆ। ਇਹੀ ਆਪਣੇ ਹੱਥੀਂ ਤਿਆਰ ਕੀਤਾ, ਤੁਸੀਂ ਵੇਖ ਸਕਦੇ ਹੋ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਦਾ ਬਣਿਆ। ਬਾਕੀ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਵਧੀਆ ਬਣੇ। ਤੇ ਇੱਧਰ ਵੇਖ ਸਕਦੇ ਹੋ ਤੁਸੀਂ, ਉੱਪਰ ਪੌੜੀਆਂ ਜਾ ਰਹੀਆਂ ਨੇ, ਆਪਾਂ ਉੱਤੇ ਚੱਲਦੇ ਹਾਂ ਹੁਣ, ਆਜੋ। ਪੌੜੀਆਂ ਬਹੁਤ ਛੋਟੀਆਂ ਨੇ ਇੱਥੇ। ਆਜੋ, ਪਹਿਲਾਂ ਆਲੇ ਦੁਆਲੇ ਵਿਖਾਉਂਦੇ ਹਾਂ ਤੁਹਾਨੂੰ। ਇੱਧਰ ਅੰਦਰ ਜਾਣ ਦਾ ਰਸਤਾ, ਬਾਅਦ 'ਚ ਚੱਲਾਂਗੇ ਆਪਾਂ ਅੰਦਰ।
ਗੇਟ ਪਿਆ ਜੀ।
ਹੌਲੀ ਵੇ।
ਹੌਲੀ। ਇੱਥੋਂ ਤੁਸੀਂ ਸਾਡੇ ਪਿੰਡ ਦਾ ਵਿਊ ਚੈੱਕ ਕਰ ਸਕਦੇ ਹੋ, ਕਿੱਡਾ ਘੈਂਟ ਏ। ਇੱਕ ਦਿਨ ਆਪਾਂ ਗੁਰੂ ਘਰ ਦਾ ਵੀ ਉਹ ਵੀਡੀਓ ਬਣਾ ਕੇ ਪਾ ਪਾਵਾਂਗੇ YouTube 'ਤੇ ਪੂਰੀ। ਆਪਾਂ ਜਾ ਕੇ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨਾਲ ਵੀ ਗੱਲਬਾਤ ਕਰਾਂਗੇ ਕਿਸੇ ਦਿਨ। ਅਤੇ ਇੱਧਰ ਆਓ ਹੁਣ ਅੰਦਰ, ਤੁਸੀਂ ਵੇਖ ਸਕਦੇ ਹੋ ਇੱਥੇ ਆਵਾਜ਼ ਬੜੀ ਗੂੰਜਣ ਦੀ ਹੈ। ਬਹੁਤ ਪੁਰਾਣੀ ਜਗ੍ਹਾ ਇਹ। ਇੱਥੇ ਵੀ ਬੜੇ ਨਾਮ ਨੂਮ ਲਿਖੇ ਹੋਏ ਨੇ, ਤੁਸੀਂ ਵੇਖ ਸਕਦੇ ਹੋ। ਕੀ ਪਤਾ। ਆ ਜਾਓ ਹੁਣ ਆਪਾਂ ਚੱਲਦੇ ਹਾਂ ਬਾਹਰ। ਅਤੇ ਇਹ ਸੀ ਸਾਡੇ ਪਿੰਡ ਦਾ ਭੋਰਾ। ਤੁਸੀਂ ਇੱਥੋਂ ਚੈੱਕ ਕਰੋ ਇੱਕ ਵਾਰੀ ਪੌੜੀਆਂ ਦਾ ਉੱਤੋਂ ਆ ਡਿਜ਼ਾਈਨ ਕਿੱਡਾ ਘੈਂਟ ਹੈ ਇੱਥੋਂ। ਅਤੇ ਆਪਾਂ ਚੱਲਦੇ ਹਾਂ ਥੱਲੇ, ਆਜੋ। ਇਹ ਜਗ੍ਹਾ ਸਾਨੂੰ ਵੀਡੀਓ ਬਣਾਉਣ ਨੂੰ ਹਰਨਾਮ ਸਿੰਘ ਨੇ ਕਿਹਾ ਸੀ। ਹਰਨਾਮ ਸਿੰਘ ਜਾਣਦਾ, ਜੇ ਵੀਡੀਓ ਵੇਖ ਰਿਹਾ ਤੇ ਕਮੈਂਟ ਜ਼ਰੂਰ ਕਰੇ ਹਰਨਾਮ। ਅਤੇ ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਐਵੇਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਆਪਾਂ ਮਿਲਦੇ ਹਾਂ ਹੁਣ ਨੈਕਸਟ ਵਲੌਗ 'ਚ ਛੇਤੀ ਨਵੀਂ ਵੀਡੀਓ ਨਾਲ, ਅਤੇ ਉਦੋਂ ਲਈ ਬਾਏ।